ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਫੇਰ ਤੁਹਾਡੇ ਨਾਲ ਬਹੁਤ ਹੀ ਪਿਆਰੇ ਜਿਹੇ ਹੈਵੀ ਸੂਟਸ ਆ ਜਿਹੜੇ ਸ਼ੇਅਰ ਕਰ ਰਹੇ ਹਾਂ। ਸੋ ਇਹ ਫੁੱਲ ਪਾਰਟੀ ਵੀਅਰ ਸੂਟਸ ਹੈਗੇ ਆ, ਵੈਡਿੰਗ ਵੀਅਰ ਸੂਟਸ ਹੈਗੇ ਆ। ਅਗਰ ਤੁਸੀਂ ਇਹਨਾਂ ਨੂੰ ਸੇਮ ਆਰਡਰ ਕਰਨਾ ਚਾਹੁੰਦੇ ਹੋ, ਸੇਮ ਵੀ ਕਰ ਸਕਦੇ ਹੋ। ਆਪਣੀ ਕਲਰ ਚੋਇਸ ਦੇ ਅਕੋਰਡਿੰਗ ਕਿਸੇ ਵੀ ਸਟੱਫ ਤੇ ਕਿਸੇ ਵੀ ਕਲਰ ਕੰਬੀਨੇਸ਼ਨ 'ਚ ਬਣਾ ਸਕਦੇ ਹੋ। ਸੋ ਸਾਰਿਆਂ ਨਾਲ ਜਿਹੜੀ ਪ੍ਰਾਈਜ਼ਸ ਆ ਅਲੱਗ-ਅਲੱਗ ਹੋ ਜਾਂਦੀ ਹੈ, ਚਨੌਨ ਦੁਪੱਟਾ, ਔਰਗੈਂਜ਼ਾ ਦੁਪੱਟਾ। ਸੋ ਪਲੀਜ਼ ਤੁਸੀਂ ਜਿਵੇਂ ਚਾਹੁੰਦੇ ਹੋ ਤੁਸੀਂ ਮੈਂਸ਼ਨ ਕਰ ਦਿਆ ਕਰੋ, ਕਿਉਂਕਿ ਥੋੜ੍ਹਾ ਬਹੁਤ ਜਿਹੜਾ ਇੱਧਰ ਸੂਟ ਦੀ ਜਿਹੜੀ ਪ੍ਰਾਈਜ਼ਸ ਹੈਗੀਆਂ ਚੇਂਜਿਸ ਹੁੰਦੇ ਰਹਿੰਦੇ ਹੈਗੇ ਆ। ਜਿਵੇਂ ਜਿਵੇਂ ਮਟੀਰੀਅਲ ਤੁਸੀਂ ਕਹੋਗੇ, ਸੋ ਉਹਦੇ ਨਾਲ ਵੀ ਜਿਹੜੇ ਸੂਟ ਦੇ ਪ੍ਰਾਈਸ ਹੈਗੇ ਆ ਉਹ ਚੇਂਜ ਹੋ ਜਾਂਦੇ ਆ। ਸੋ ਇਹ ਹੈਗਾ ਜੀ ਜਿਵੇਂ ਫਾਈਨ ਕਰੇਪ ਦੇ ਉੱਪਰ ਬਣਿਆ ਹੋਇਆ ਹੈਂਡ ਵਰਕ ਦਾ ਸੂਟ ਹੈ। ਸੋ ਇਹਦਾ ਜਿਹੜਾ ਕਲਰ ਹੈਗਾ ਗਾਜਰੀ, ਸੌਰੀ, ਮਜੰਟਾ ਪਿੰਕ ਸ਼ੇਡ ਹੈਗਾ। ਸੋ ਇਹ ਬਹੁਤ ਹੀ ਪਿਆਰਾ ਸੂਟ ਬਣਿਆ, ਕਿਉਂਕਿ ਹਰ ਇੱਕ ਕਲਰ ਦੇ ਉੱਪਰ ਡਿਜ਼ਾਈਨਿੰਗ ਹੈ, ਡਿਜ਼ਾਈਨਿੰਗ ਦੀ ਲੁੱਕ ਹੈ ਜਿਹੜੀ ਡਿਫਰੈਂਟ ਡਿਫਰੈਂਟ ਆਉਂਦੀ ਹੈਗੀ ਹੈ। ਸੋ ਇਹ ਉੱਪਰ ਤੱਕ ਹੈ ਜਿਹੜਾ ਫੁੱਲ ਹੈਵੀ ਸੂਟਸ ਹੈਗਾ। ਇਹ ਗਲਾ ਇਹਨਾਂ ਨੇ ਜਿਵੇਂ ਥੋੜ੍ਹਾ ਚੇਂਜ ਕਰਵਾਇਆ, ਆਪਾਂ ਪਹਿਲਾਂ ਵੀ ਇਹ ਤੁਹਾਡਾ ਸੂਟ ਆ ਜਿਹੜਾ ਡਿਜ਼ਾਈਨ ਆ ਸ਼ੇਅਰ ਕੀਤਾ ਹੋਇਆ। ਸੋ ਅਗਰ ਤੁਸੀਂ ਸੇਮ ਬਣਾਉਣਾ ਚਾਹੁੰਦੇ ਹੋ, ਸੇਮ ਬਣਾ ਸਕਦੇ ਹੋ। ਸੋ ਪ੍ਰਾਈਜ਼ਸ ਆਪਾਂ ਤੁਹਾਨੂੰ ਦੱਸ ਦਾਂਗੇ, ਤੁਸੀਂ ਜਿਵੇਂ ਵੀ ਬਣਾਉਣਾ ਚਾਹੁੰਦੇ ਹੋ। ਇਹਦੇ ਨਾਲ ਬਾਜੂ ਤੇ ਇਸ ਤਰ੍ਹਾਂ ਦਾ ਵਰਕ ਹੈਗਾ ਜੀ। ਕਲਰ ਬਹੁਤ ਹੀ ਪਿਆਰਾ ਹੈਗਾ ਇਹਦਾ, ਮਜ਼ੰਟਾ ਵੀ ਨਹੀਂ ਕਹਿ ਸਕਦੇ, ਥੋੜ੍ਹਾ ਡਾਰਕ ਆ ਰਿਹਾ ਪਿਕਚਰ ਦੇ ਵਿੱਚ। ਸੋ ਪਿੰਕ, ਰਾਣੀ ਪਿੰਕ ਸ਼ੇਡ ਦੇ ਵਿੱਚ ਇਹ ਜਿਹੜਾ ਕਲਰ ਕੰਬੀਨੇਸ਼ਨ ਆ ਰਿਹਾ। ਸੋ ਇਹਦੇ ਨਾਲ ਜਿਵੇਂ ਆਪਾਂ ਇੱਥੇ ਗ੍ਰੀਨ ਮੈਂਸ਼ਨ ਕੀਤਾ ਹੋਇਆ, ਸੋ ਤੁਸੀਂ ਇਹਦੇ ਨਾਲ ਕੰਟਰਾਸਟ ਦੁਪੱਟਾ ਵੀ ਕਰ ਸਕਦੇ ਹੋ। ਅਗਰ ਤੁਸੀਂ ਨਾਲ ਦਾ ਜਿਹੜਾ ਕਰਨਾ ਚਾਹੁੰਦੇ ਹੋ ਤਾਂ ਨਾਲ ਦਾ ਦੁਪੱਟਾ ਵੀ ਕਰ ਸਕਦੇ ਹੋ। ਇਹਦੇ ਨਾਲ ਆਪਾਂ ਬਾਟਮ ਕੀਤੀ ਹੋਈ ਹੈ ਸਟ੍ਰੇਟ, ਸਟ੍ਰੇਟ ਦੇ ਨਾਲ ਇਹ ਜਿਹੜਾ ਆਪਾਂ ਬਹੁਤ ਹੀ ਪਿਆਰਾ ਜਿਹਾ ਹੈਂਡ ਵਰਕ ਦਿੱਤਾ ਹੋਇਆ। ਸੋ ਇਹ ਬਹੁਤ ਹੀ ਪਿਆਰਾ ਇਹਦੀ ਲੁੱਕ ਹੈਗੀ ਆ। ਔਰ ਇਹਦੇ ਨਾਲ ਦੁਪੱਟਾ ਆਪਾਂ ਚਨੌਨ ਲਾਇਆ ਹੋਇਆ, ਜਿਵੇਂ ਵੀ ਕਸਟਮਰ ਦੀ ਡਿਮਾਂਡ ਹੈ। ਉਹਦੇ ਵਿੱਚ ਹੈ ਜਿਹੜਾ ਆਪਾਂ ਇਹਦੇ ਵਿੱਚ ਫੁੱਲ ਹੈਵੀ ਜਿਹੜਾ ਵਰਕ ਕੀਤਾ ਹੋਇਆ, ਲਾਈਨਸ ਪਾਈਆਂ ਹੋਈਆਂ ਹੈਂਡ ਵਰਕ ਦੀਆਂ। ਸੋ ਇਸ ਤਰ੍ਹਾਂ, ਕਿਉਂਕਿ ਜਿਹੜੇ ਦੁਪੱਟੇ ਹੈਗੇ ਆ ਇਹ ਕਾਫੀ ਹੈਵੀ ਹੋ ਜਾਂਦੇ ਆ ਜਦੋਂ ਤੁਸੀਂ ਵੀਅਰ ਕਰਦੇ ਹੋ ਜਾਂ ਬਣਾਉਂਦੇ ਹੋ, ਕਿਉਂਕਿ ਇਹਦਾ ਵਾਰਾ ਜਿਹੜਾ ਕਾਫੀ ਵੱਡਾ ਹੁੰਦਾ ਔਰ ਹੈਂਡ ਵਰਕ ਦੇ ਵਿੱਚ ਇਸ ਤਰ੍ਹਾਂ ਲਾਈਨਸ ਆ ਜਿਹੜੀਆਂ, ਕਿਉਂਕਿ ਫੁੱਲ ਹੈਵੀ ਸ਼ਰਟ ਹੈਗਾ ਔਰ ਫੁੱਲ ਹੈਵੀ ਸ਼ਰਟ ਦੇ ਨਾਲ ਇਹ ਬਹੁਤ ਹੀ ਵਧੀਆ ਲੁੱਕ ਆਉਂਦੀ ਹੈ ਇਹਦੀ। ਸੋ ਇਹ ਸੀਗਾ ਜੀ ਸ਼ਰਟ ਆਪਣਾ full suit with bottom work. ਔਰ ਨੈਕਸਟ ਸੂਟ ਹੈਗੇ ਆ ਜੀ, ਇਹ ਦੋਨੋਂ ਸੂਟ ਆਪਣੇ ਕੋਲੇ ਅਵੇਲੇਬਲ ਆ। ਅਗਰ ਤੁਹਾਨੂੰ ਇਹ ਸੂਟਸ ਹੈਗੇ ਜਿਹੜੇ ਚਾਹੀਦੇ ਆ ਜਾਂ ਤੁਹਾਨੂੰ ਜਲਦੀ ਹੈਗੇ ਆ, ਤੁਸੀਂ ਐਜ਼ it is ਇਹਨਾਂ ਨੂੰ ਪਿਕ ਕਰ ਸਕਦੇ ਹੋ। ਇਹ ਵੀ ਬਹੁਤ ਹੀ ਹੈਵੀ ਡਿਜ਼ਾਈਨਸ ਹੈਗੇ ਆ ਔਰ ਲਾਈਟ ਪਿਓਰ ਦੇ ਉੱਪਰ ਬਣੇ ਹੋਏ ਆ, ਲਾਈਟ ਕਾਪਰ ਸ਼ੇਡ ਦੇ ਵਿੱਚ ਜਿਵੇਂ ਇਹ ਡਿਜ਼ਾਈਨ ਹੈ। ਸੋ ਇਹਦੀ ਜਿਹੜੀ ਲੈਂਥ ਹੈਗੀ ਹੈ ਕਾਫੀ ਜ਼ਿਆਦਾ ਹੈਗੀ ਹੈ। ਸੋ ਇਹ ਦੇਖੋ, ਫੁੱਲ ਹੈਵੀ ਜਿਹੜਾ ਇਹਦੇ ਵਿੱਚ ਵਰਕ ਹੋਇਆ ਹੋਇਆ, ਫਰੰਟ ਹੈ ਜਿਹੜਾ ਫੁੱਲ ਹੈ ਔਰ ਇਹਦੀ 50 ਲੈਂਥ ਹੋਊਗੀ, ਗਲਾ ਵੀ ਇਹਦੇ ਨਾਲ ਔਰ ਸਾਰੇ ਫੋਰ ਸਾਈਡ 23 ਘੇਰੇ ਦੇ ਵਿੱਚ ਇਹ ਬਣਿਆ ਹੋਇਆ ਔਰ ਇਹਦੀ ਲੈਂਥ ਆ ਜਿਹੜੀ ਕਾਫੀ ਹੈਵੀ ਹੈ। ਦੇਖੋ, ਲੈਂਥ ਹੈ ਕਾਫੀ ਜ਼ਿਆਦਾ ਹੈ, ਸੌਰੀ। ਔਰ ਇਹਦਾ ਜਿਹੜਾ ਫਰੰਟ ਹੈਗਾ ਬਹੁਤ ਹੀ ਜ਼ਿਆਦਾ ਹੈਵੀ ਹੈ, ਇਸ ਤਰ੍ਹਾਂ ਗਲਾ ਬਣਿਆ ਹੋਇਆ। ਅਗਰ ਤੁਹਾਡੀ ਲੈਂਥ ਘੱਟ ਵੀ ਹੈਗੀ ਹੈ ਤਾਂ ਤੁਸੀਂ ਇੱਥੋਂ ਗਲਾ ਜਿਹੜਾ ਕੱਟ ਕਰਵਾ ਸਕਦੇ ਹੋ, ਅਗਰ ਤੁਹਾਨੂੰ ਪਸੰਦ ਆਉਂਦਾ ਤਾਂ ਇਹ। ਔਰ ਇਹਦੇ ਨਾਲ ਜਿਹੜੀਆਂ ਬਾਜੂ ਤੇ ਇਸ ਤਰ੍ਹਾਂ ਦਾ ਵਰਕ ਕੀਤਾ ਹੋਇਆ ਔਰ ਇਹਦੀ ਬੈਕ ਆਪਾਂ ਤੁਹਾਨੂੰ ਦਿਖਾਉਣੇ ਆ। ਇਹ ਬੈਕ ਹੈ ਜੀ, ਫੁੱਲ ਬੈਕ ਦੇ ਉੱਪਰ ਜਾਲ ਹੈ। ਸੋ ਫੁੱਲ ਬੈਕ ਦੇ ਉੱਪਰ ਜਾਲ ਹੈਗਾ ਔਰ ਇਹਦਾ ਜਿਹੜਾ ਦੁਪੱਟਾ ਹੈਗਾ, ਦੁਪੱਟੇ ਦੇ ਉੱਪਰ ਵੀ ਫੁੱਲ ਜਿਹਾ ਜਾਲ ਹੈਗਾ। ਸੋ ਇਹਦੇ ਨਾਲ ਆਪਾਂ ਹਜੇ ਲੇਸਿਸ ਦੇ ਕੇ ਇਹਨੂੰ ਦੁਪੱਟੇ ਨੂੰ ਫਿਨਿਸ਼ ਕਰਨਾ ਸਾਈਜ਼ ਤੋਂ, ਬਟ ਦੁਪੱਟਾ ਹੈਗਾ ਜਿਹੜਾ ਸੈਂਟਰ ਸਾਰਾ ਜਿਹੜਾ ਸਿੱਪੀ ਬੈਕ ਦੇ ਨਾਲ ਮੈਚ ਕਰਦਾ ਹੈਗਾ। ਔਰ ਇਸ ਤਰ੍ਹਾਂ ਇਹ ਜਿਹੜੀ ਬੈਕ ਹੈਗੀ ਹੈ ਔਰ ਫਰੰਟ ਹੈ ਜਿਹੜਾ ਇਸ ਤਰ੍ਹਾਂ ਸਿੱਪੀ ਦੇ ਨਾਲ ਫੁੱਲ ਹੈਵੀ ਬਣਿਆ ਹੋਇਆ ਹੈ, ਦੇਖੋ। ਸੋ ਇਹ ਬਹੁਤ ਹੀ ਪਿਆਰੀ ਇਹਦੀ ਲੁੱਕ ਆਉਂਦੀ ਹੈ। ਸੋ ਤੁਸੀਂ ਇਹਨੂੰ ਐਜ਼ it is ਜਿਹੜਾ ਪਿਕ ਕਰ ਸਕਦੇ ਹੋ। ਸੋ ਬਹੁਤ ਹੀ ਹੈਵੀ ਸੂਟ ਹੈ। ਜਦੋਂ ਤੁਸੀਂ ਇਹਨੂੰ ਸਾਰੇ ਜਿਹੜੇ ਪੀਸ ਹੈ ਇਹਦੇ ਨਾਲ ਆ ਜਿਹੜੇ ਅਟੈਚ ਹੋ ਗਏ, ਸੋ ਇਹਦੀ ਬਹੁਤ ਪਿਆਰੀ ਲੁੱਕ ਆਊਗੀ। ਇਹਦੇ ਨਾਲ ਆਪਾਂ ਬਾਟਮ ਤੇ ਵੀ ਇਸ ਤਰ੍ਹਾਂ ਦਾ ਵਰਕ ਹੈ ਜੀ। ਸੋ ਇਹਦੀ ਜਿਹੜੀ ਲੁੱਕ ਹੈ, ਓਵਰਆਲ ਲੁੱਕ ਹੈ, ਉਹ ਬਹੁਤ ਹੀ ਹੈਵੀ ਹੋਏਗੀ। ਸੋ ਇਹਨੂੰ ਤੁਸੀਂ ਐਜ਼ it is pick ਕਰ ਸਕਦੇ ਹੋ। ਨੈਕਸਟ ਹੈਗਾ ਜੀ ਕਾਪਰ ਕਲਰ ਦੇ ਵਿੱਚ ਹੀ ਇਹ ਦੁਬਾਰਾ ਸੂਟ ਹੈਗਾ। ਇਹਨੂੰ ਆਪਾਂ ਕਲਰਫੁਲ ਸਿੱਪੀ ਦੇ ਨਾਲ ਬਣਾਇਆ ਹੋਇਆ। ਇਹ ਦੇਖੋ, ਬਹੁਤ ਹੀ ਕਲਰਫੁਲ ਜੀ ਸਿੱਪੀ ਲਗਾਈ ਹੋਈ ਹੈ। ਫਰੰਟ ਫੁੱਲ ਹੈਵੀ ਫਰੰਟ ਹੈ ਇਹਦਾ ਉੱਪਰ ਤੱਕ ਔਰ ਇਹਦੇ ਨਾਲ ਜਿਹੜੇ ਬਾਜੂ ਹੈਗੇ ਆ, ਇਸ ਤਰ੍ਹਾਂ ਬਾਜੂ ਦਿੱਤੇ ਹੋਏ ਆ ਜੀ।
ਔਰ ਬੈਕ ਦੇ ਵਿੱਚ ਸਾਰੇ ਜਿਹੜੇ ਫਲਾਰ ਦਿੱਤੇ ਹੋਏ ਆ ਕਲਰਫੁਲ। ਸੋ ਇਹਦਾ ਵੀ ਜਿਹੜਾ ਲੁੱਕ ਹੈਗਾ ਕਾਫੀ ਹੈਵੀ ਹੈ ਇਸ ਤਰ੍ਹਾਂ। ਫੁੱਲ ਹੈਵੀ ਫਰੰਟ ਹੈ ਜੀ ਇਹਦਾ। ਔਰ ਇਹਦੇ ਨਾਲ ਦੁਪੱਟਾ ਹੈਗਾ ਜੀ, ਇਹ ਹੈਗਾ ਔਰਗੈਂਜ਼ਾ ਦਾ, ਡਬਲ ਆਪਾਂ ਡਾਈ ਕੀਤਾ ਹੋਇਆ ਇਸ ਤਰ੍ਹਾਂ। ਸਾਰੇ ਜਿਹੜੇ ਪੱਲੇ ਆ ਇਸ ਤਰ੍ਹਾਂ ਪੱਲੇ ਹੈਵੀ ਬਣੇ ਹੋਏ ਆ ਔਰ ਉੱਪਰ ਬਾਰਡਰ ਹੈ। ਔਰ ਇਹ ਵਿੱਚ ਹੈ ਜਿਹੜਾ ਸਾਰੇ ਮੋਟਿਵ ਦਿੱਤੇ ਹੋਏ ਆ ਇਹਦੇ। ਔਰ ਇਹਦੇ ਨਾਲ ਜਿਹੜੀ ਲੁੱਕ ਹੈਗੀ ਆ ਦੁਪੱਟੇ ਦੀ, ਕਾਫੀ ਹੈਵੀ ਦੁਪੱਟੇ ਦੀ। ਸਾਈਡਸ ਤੇ ਆਪਾਂ ਜਿਹੜਾ ਇਹਦੇ ਹਜੇ ਜਿਹੜੇ ਲੇਸਿਸ ਆ ਜਿਹੜੀਆਂ ਇਹਦੀਆਂ ਦੇਣੀਆਂ ਹੈਗੀਆਂ ਆਪਾਂ। ਸੋ ਇਹ ਬਹੁਤ ਹੀ ਹੈਵੀ ਹੈ ਜਿਹੜਾ ਇਹ ਇਹਦੀ ਲੁੱਕ ਹੈ। ਇਹਦੇ ਨਾਲ ਆ ਜਿਹੜਾ ਇਹਦੀ ਗ੍ਰੇਸ ਆ ਆਲਰੇਡੀ ਕਾਫੀ ਵਧੀਆ ਜਿਹੜੀ ਆ ਜਾਂਦੀ ਹੈ। ਇਸ ਤਰ੍ਹਾਂ ਇਹਦੇ ਨਾਲ ਜਿਹੜਾ ਦੁਪੱਟਾ ਹੈ, ਨਾਲ ਜਿਹੜੀ ਫੁੱਲ ਗ੍ਰੇਸ ਹੈ, ਆਪਾਂ ਇਹਦੇ ਨਾਲ ਜਿਹੜੀ ਨੀਚੇ ਫਿਨਿਸ਼ਿੰਗ ਪੱਟੀ ਵੀ ਦੇਵਾਂਗੇ। ਸੋ ਉਹਦੇ ਨਾਲ ਜਿਹੜੀ ਇਹਦੀ ਡਿਫਰੈਂਟ ਲੁੱਕ ਆਏਗੀ। ਸੋ ਇਹ ਜਿਹੜੇ ਦੋਨੋਂ ਸੂਟ ਸੀਗੇ ਜੀ, ਇਹ ਆਪਣੇ ਕੋਲੇ Ready ਹੈ, ਤੁਸੀਂ ਐਜ਼ it is ਇਹਨਾਂ ਨੂੰ ਲੈ ਸਕਦੇ ਹੋ। ਅਗਰ ਆਰਡਰ ਦੇ ਜਿਹੜੇ ਪ੍ਰੋਸੀਜਰ ਆਪਣਾ ਸੇਮ ਹੈ, ਤੁਸੀਂ ਪਲੀਜ਼ ਜਿਹੜੀਆਂ ਕਾਲਸ ਆ ਕਾਫੀ ਜ਼ਿਆਦਾ ਆ ਰਹੀਆਂ, ਕਿਉਂਕਿ ਆਪਾਂ ਜਿਵੇਂ ਜਿਵੇਂ ਨਵੇਂ ਨਵੇਂ ਸੂਟਸ ਪਾ ਰਹੇ ਹੈਗੇ ਆ, ਸੋ ਉਹਨਾਂ ਨਾਲ ਜਿਹੜੀਆਂ ਕਾਲਸ ਆ ਆਪਣੇ ਕੋਲੇ ਆ ਰਹੀਆਂ। ਸੋ ਅਗਰ ਤੁਸੀਂ ਮੈਨੂੰ WhatsApp message ਕਰੋਗੇ ਤਾਂ ਮੈਂ ਤੁਹਾਨੂੰ ਜਿਹੜਾ ਜਲਦੀ ਰਿਪਲਾਈ ਦੇਵਾਂਗੀ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਆਈਡੀਆਜ਼ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.